ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇੱਕ ਵਾਰੀ ਫੇਰ ਤੋਂ ਨਵੀਂ ਵੀਡੀਓ ਦੇ ਵਿੱਚ। ਤੁਸੀਂ ਵੇਖ ਰਹੇ ਹੋ Sache Marg YouTube channel ਤੇ ਸਵੇਰੇ ਨੌ ਵਜੇ ਤੋਂ ਬਾਰਾਂ ਵਜੇ ਤੱਕ ਨਵੀਂ ਵੀਡੀਓ ਇਸ ਚੈਨਲ ਤੇ ਲੈ ਕੇ ਆਈ ਦੀ ਹੈ, ਜਿਹਦੇ ਵਿੱਚ ਆਪਾਂ ਤੁਹਾਨੂੰ ਨਵੇਂ ਨਵੇਂ ਸ਼ਬਦ ਪੜ੍ਹਨੇ ਸਿਖਾਉਣੇ ਦੱਸਦੇ ਹਾਂ, ਕਿਵੇਂ ਘੱਟ ਸਮੇਂ ਦੇ ਵਿੱਚ ਹਰਮੋਨੀਅਮ ਤੇ ਆਪਾਂ ਪਲੇ ਕਰਨੇ ਸਿੱਖ ਸਕਦੇ ਹਾਂ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜੇ ਸਾਡੇ ਇਹ ਵਾਲੀ ਵੀਡੀਓ ਨੂੰ ਵੇਖਦੇ ਪਏ ਨੇ ਸਬਸਕ੍ਰਾਈਬਰ ਜਾਂ ਕਹਿ ਲਓ ਜਿਹੜੇ ਵੀ ਸਾਡੇ ਵਿਊਅਰ ਨੇ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਇਸ ਵੀਡੀਓ ਨੂੰ ਪੂਰਾ ਵੇਖਿਓ ਤੇ ਆਪਾਂ ਦੱਸਦੇ ਹਾਂ ਕਿਵੇਂ ਆ ਜਿਹੜਾ ਸ਼ਬਦਾਂ ਦੇ ਦੱਸਣ ਲੱਗੇ ਹਾਂ। ਅੱਜ ਦਾ ਸ਼ਬਦ ਹੈ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਪਟਨਾ ਸਾਹਿਬ ਵਾਲਿਆਂ ਦਾ, vin todh hor j mangna ਸਿਰ ਦੁੱਖਾਂ ਕੇ ਦੁੱਖ। ਇਸ ਸ਼ਬਦ ਦੇ ਵਿੱਚ ਆਪਾਂ ਇਹ ਵਾਲੀ ਵੀਡੀਓ ਜਿਹੜੀ ਪਹਿਲੇ ਵੀ ਰਿਲੀਜ਼ ਕੀਤੀ ਸੀ, ਉਹਦੇ ਵਿੱਚ ਇਹ ਸੀ ਵੀ ਆਪਾਂ ਮੇਲ ਸਕੇਲ ਤੋਂ ਪੜ੍ਹਿਆ ਜਿੱਥੋਂ ਵੀਰ ਭਰਾ ਪੜ੍ਹਦੇ ਆ, ਪਰ ਆਪਾਂ ਅੱਜ ਸਾਨੂੰ ਕਮੈਂਟ ਆਇਆ ਸੀ ਕਿ ਫੀਮੇਲ ਸਕੇਲ ਤੋਂ ਪੜ੍ਹਿਆ ਜਾਵੇ, ਤੇ ਆਪਾਂ ਉਸ ਸਬਸਕ੍ਰਾਈਬਰ ਦੇ ਕਮੈਂਟ ਨੂੰ ਮੁੱਖ ਰੱਖ ਕੇ ਇਹ ਵਾਲੀ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਆਪਾਂ ਫੀਮੇਲ ਸਕੇਲ ਤੋਂ ਪੜ੍ਹਾਂਗੇ ਜਿੱਥੋਂ ਬੀਬੀਆਂ ਭੈਣਾਂ ਪੜ੍ਹਦੀਆਂ। ਸੋ ਧਿਆਨ ਨਾਲ ਵੇਖਿਓ ਕਿਹੜੇ ਕਿਹੜੀਆਂ ਉਂਗਲਾਂ ਕਿਹੜੇ ਬਟਨਾਂ 'ਤੇ ਆ, ਤੇ ਤੁਸੀਂ ਇੱਦਾਂ ਈਜ਼ੀਲੀ ਸਿੱਖ ਸਕਦੇ ਜੇ। ਜਿੱਦਾਂ ਪਰੇਸ਼ਾਨੀ ਹੁੰਦੀ ਵੀ ਹਰਮੋਨੀਅਮ ਸਿੱਖਣਾ ਬੜਾ ਔਖਾ, ਬਹੁਤਾ ਔਖਾ ਨਹੀਂ ਹੈ, ਬਸ ਤੁਸੀਂ ਜੱਜਮੈਂਟ ਕਰਨੀ ਹੈ ਵੀ ਕਿਹੜੀ ਟਿਊਨ ਹੈ ਨਾ, ਜਿੱਦਾਂ ਦੀ ਤੁਸੀਂ ਟਿਊਨ ਸਿੱਖੀ ਨੋਰਮਲ ਤੁਸੀਂ ਕਰ ਸਕਦੇ। ਸੋ ਅੱਜ ਮੈਂ ਫੀਮੇਲ ਸਕੇਲ ਤੋਂ ਇਹ ਵਾਲੀ ਵੀਡੀਓ ਬਣਾਉਣ ਲੱਗਾ ਵਾਂ, ਸੋ ਧਿਆਨ ਨਾਲ ਦੇਖਿਓ। ਸਭ ਤੋਂ ਪਹਿਲੇ ਟਿਊਨ ਦੱਸਣਾ। ਵੇ vin todh hor j mangna ਜੇ ਮੰਗਣਾ ਸਿਰ ਦੁੱਖਾਂ ਕੈ ਦੁੱਖ। ਇਸ ਜਿਹੜੀ ਮੇਰੀ ਆਵਾਜ਼ ਉੱਦਾਂ ਬੈਠਵੀਂ ਜਿਹੀ ਲੱਗਣ ਦੀ ਇਹਦੇ ਵਿੱਚ, ਕਿਉਂਕਿ ਫੀਮੇਲ ਸਕੇਲ ਤੋਂ ਪੜ੍ਹਨੇ ਆ, ਉੱਦਾਂ ਮੇਲ ਸਕੇਲ ਜਿਹੜਾ ਵਾ ਉਹ ਇੱਥੋਂ ਬਣਿਆ ਹੁੰਦਾ, ਇੱਥੋਂ ਹੁੰਦਾ ਵਾ ਜਿੱਥੋਂ ਵੀਰ ਭਰਾ ਪੜ੍ਹਦੇ ਆ, ਉਹਨਾਂ ਦੀ ਆਵਾਜ਼ ਇੱਥੇ ਸੈੱਟ ਹੋਈ ਹੁੰਦੀ ਆ। ਅਤੇ ਫਿਰ ਮੈਂ ਕੋਸ਼ਿਸ਼ ਕਰਨਾ ਫੀਮੇਲ ਸਕੇਲ ਤੋਂ ਇੱਥੋਂ ਪੜ੍ਹਾਂ। ਇੱਕ ਵਾਰ ਫਿਰ ਵੇਖਿਓ। vin todh hor j mangna ਜੇ ਮੰਗਣਾ ਸਿਰ ਦੁੱਖਾਂ ਕੈ ਦੁੱਖ। ਦੇ ਨਾਮ ਸੰਤੋਖੀਆ। ਇੱਕ ਵਾਰੀ ਫੇਰ ਤੋਂ ਦੇਖਿਓ ਧਿਆਨ ਨਾਲ। ਦੇ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਇੱਕ ਵਾਰ ਫੇਰ ਰੱਖਿਓ। ਦੇ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। vin todh hor j mangna ਜੇ ਮੰਗਣਾ ਸਿਰ ਦੁੱਖਾਂ ਕੈ ਦੁੱਖ। ਇਹ ਅਸੀਂ ਇਸ ਸ਼ਬਦ ਦੀ ਜੋ ਅਸਥਾਈ ਆ, ਹੁਣ ਆਪਾਂ ਅੰਤਰਾ ਬਾਰੇ ਦੱਸਣ ਲੱਗੇ, ਧਿਆਨ ਨਾਲ ਦੇਖਿਓ। ਗੁਰ ਵਣ ਤਿਨ ਹਰਿਆ ਕੀਤਿਆ, ਨਾਨਕ ਕਿਆ ਮਨੁੱਖ। ਥੋੜਾ ਸਲੋ ਕਰਕੇ ਦੱਸਣਾ, ਈਜ਼ੀਲੀ ਤੁਹਾਨੂੰ ਪਤਾ ਲੱਗ ਜੂ। ਗੁਰ ਵਣ ਤਿਣ ਹਰਿਆ ਕੀਤਿਆ, ਨਾ ਨਾਨਕ ਕਿਆ ਮਨੁੱਖ। ਹੁਣ ਆਪਾਂ ਵਾਪਸ ਅੰਤਰਾ ਤੇ ਜਾਣਾ, ਸੌਰੀ ਅਸਥਾਈ ਤੇ ਜਾਣਾ। ਨਾਨਕ ਕਿਆ ਮਨੁੱਖ, ਇੱਕ ਵਾਰੀ ਫੇਰ ਤੋਂ ਇੱਥੇ ਦੇਖਿਓ। ਗੁਰ ਵਣ ਤਿਨ ਹਰਿਆ ਕੀਤਿਆ, ਨਾਨਕ ਕਿਆ ਮਨੁੱਖ, ਨਾਨਕ ਕਿਆ ਮਨੁੱਖ vin todh hor j mangna, ਜੇ ਮੰਗਣਾ ਸਿਰ ਦੁੱਖਾਂ ਕੈ ਦੁੱਖ। ਸੋ ਇਹ ਸੀ ਸ਼ਬਦ ਜਿਹਦੇ ਬਾਰੇ ਆਪਾਂ ਤੁਹਾਨੂੰ ਕਮੈਂਟ ਦੇ ਅਕੋਰਡਿੰਗ ਆਪਾਂ ਤੁਹਾਨੂੰ ਇਹ ਵਾਲੀ ਵੀਡੀਓ ਲੈ ਕੇ ਆਏ ਹਾਂ। ਤੇ ਸਾਨੂੰ ਕਮੈਂਟ ਕਰਕੇ ਦੱਸਦੇ ਰਿਹਾ ਕਰੋ ਹੋਰ ਤੁਹਾਨੂੰ ਕਿਹੜੇ ਸ਼ਬਦ ਦੀ ਵੀਡੀਓ ਚਾਹੀਦੀ। ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਛੇਤੀ ਛੇਤੀ ਲੈ ਕੇ। ਹੁਣ ਇਹ ਜਿਹੜੇ ਹਫਤੇ ਆਪਾਂ ਵੀਡੀਓ ਲੈ ਕੇ ਆਉਣੇ, ਇਹ ਸਾਰੇ ਸਬਸਕ੍ਰਾਈਬਰ ਜਿਹੜੇ ਸਾਨੂੰ ਕਮੈਂਟ ਕੀਤਾ ਹੈ ਵੀ ਆਹ ਵਾਲੇ ਸ਼ਬਦ ਦੀ ਵੀਡੀਓ ਭੇਜੋ, ਆਪਾਂ ਉਹੀ ਅਪਲੋਡ ਕਰਦੇ ਪਏ ਹਾਂ। ਸੋ ਜਿਨ੍ਹਾਂ ਦੇ ਹੋਰ ਵੀ ਵਿਚਾਰ ਹੋਣ, ਸਾਨੂੰ ਆਪਣੇ ਵਿਚਾਰ ਦੱਸ ਸਕਦੇ ਜੇ। ਵੀਡੀਓ ਵਿੱਚ ਸ਼ਬਦ ਪੜ੍ਹਦੇ ਹਾਂ, ਗੁਰਬਾਣੀ ਪੜ੍ਹਦੇ ਹਾਂ, ਸਾਨੂੰ ਜਿਹੜੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਉਹਨਾਂ ਵਾਸਤੇ ਮਾਫੀ ਚਾਹੁੰਦੇ ਹਾਂ। ਅੱਗੇ ਤੋਂ ਕੋਸ਼ਿਸ਼ ਕਰਾਂਗੇ ਸ਼ੁੱਧ ਗੁਰਬਾਣੀ ਪੜ੍ਹੀਏ, ਕੀਰਤਨ ਕਰੀਏ। ਸੋ ਧੰਨਵਾਦ ਜਿਨ੍ਹਾਂ ਨੇ ਇਸ ਵੀਡੀਓ ਨੂੰ ਪੂਰਾ ਮਿਲ ਵੇਖਿਆ। ਕੱਲ੍ਹ ਮਿਲਦੇ ਹਾਂ ਤੁਹਾਨੂੰ ਸਵੇਰੇ ਨੌ ਵਜੇ ਤੋਂ ਬਾਰਾਂ ਵਿੱਚ ਨਵੀਂ ਵੀਡੀਓ ਦੇ ਨਾਲ ਇਸੇ ਚੈਨਲ Sache Marg YouTube channel. ਧੰਨਵਾਦ ਜਿਨ੍ਹਾਂ ਨੇ ਇਸ ਵੀਡੀਓ ਨੂੰ ਪੂਰਾ ਵੇਖਿਆ।